ਠੀਕ ਹੋ ਬਿੱਲਾ ਜੀ? ਉਹ ਆ ਜੀ ਬਾਬੂ।
ਜਿੱਤ ਤੋਂ ਬਾਅਦ ਅਸੀਂ ਵਿਸ਼ ਕਰਦੇ ਹਾਂ ਕਿ ਭਾਜਪਾ।
ਹਾਂਜੀ ਮੈਡਮ।
ਅਰੇ ਪਿੱਛੇ ਨੂੰ ਹੋ ਜਾਓ, ਐ ਵੀਹ ਬਣਾ ਲਓ ਜੀ,
ਵੀਹ ਬਣਾ ਲਓ।
ਪਿੱਛੇ ਨੂੰ ਹੋ ਜਾਓ ਜੀ, ਪਿੱਛੇ ਨੂੰ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ।
ਇੱਕ ਜਣਾ ਬੋਲੋ ਜੀ। ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ।
ਜੋ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਹੈ, ਉਹਦੇ ਲਈ ਸਾਰੇ ਵਰਕਰ ਇਕੱਠੇ ਹੋਏ ਆ, ਲੱਡੂ ਵੰਡ ਰਹੇ ਆ, ਪਟਾਕੇ ਚਲਾ ਰਹੇ ਆ ਔਰ ਜਸ਼ਨ ਮਨਾਇਆ ਜਾ ਰਿਹਾ ਹੈ। ਔਰ ਇਹ ਜਸ਼ਨ ਸਾਰੇ ਪੰਜਾਬ ਦੇ ਵਿੱਚ ਸਾਰੇ ਸਾਰੇ ਆਮ ਜਨਤਾ ਵੀ ਮਨਾ ਰਹੀ ਹੈ, ਭਾਰਤੀ ਜਨਤਾ ਵਰਕਰ ਤਾਂ ਮਨਾ ਰਹੇ, ਸਾਰੀ ਜਨਤਾ ਹੀ ਮਨਾ ਰਹੀ ਹੈ, ਕਿਉਂਕਿ ਇਮਾਨਦਾਰੀ ਦਾ ਚੋਲਾ ਪਹਿਨ ਕੇ ਸਭ ਤੋਂ ਕਰਪਟ ਤੇ ਭ੍ਰਸ਼ਟ ਤੇ ਸਭ ਤੋਂ ਬੇਈਮਾਨ ਆਦਮੀ ਕੇਜਰੀਵਾਲ, ਜੋ ਉਹਦੀਆਂ ਕਰਤੂਤਾਂ ਸੀ, ਵੱਡੇ ਵੱਡੇ ਘੁਟਾਲੇ ਸੀ, ਉਹ ਉਜਾਗਰ ਹੋਏ ਤੇ ਉਦੋਂ ਇਮਾਨਦਾਰੀ ਦਾ ਪਰਦਾ ਉਤਰ ਕੇ ਮਤਲਬ ਬਹੁਤ ਕਰਪਟ ਤੇ ਭ੍ਰਸ਼ਟ ਦਾ ਜਿਹੜਾ ਹੈਗਾ ਦਾਗ ਲੱਗਿਆ। ਲੋਕਾਂ ਨੇ ਉਹਨੂੰ ਜਿੱਥੇ ਉਹਨੂੰ ਸੁਪਰੀਮੋ ਹੁੰਦੇ ਹੋਏ ਬਹੁਤ ਵੀਹ ਬਾਈ ਸੀਟਾਂ ਤੇ ਜਿਹੜੀ ਰਹਿ ਗਈ ਹੈ ਆਪ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੀ ਅਠਤਾਲੀ ਸੀਟਾਂ ਲੈ ਗਈ ਹੈ। ਔਰ ਕੇਜਰੀਵਾਲ ਆਪ ਜਿਹੜਾ ਇਹ ਇਲੈਕਸ਼ਨ ਹਾਰਿਆ, ਮੈਂ ਕਹਿ ਸਕਦਾ ਕਿ ਇਹ ਲੋਕ ਹੈ, ਇਹ ਪਬਲਿਕ ਹੈ। ਇਹ ਜਦੋਂ ਤੁਸੀਂ ਬਹੁਤ ਝੂਠ ਫਰੇਬ ਦੀ ਰਾਜਨੀਤੀ ਕਰਦੇ ਹੋ ਤੇ ਫਿਰ ਲੋਕ ਬਾਹਰ ਨਿਕਲਦੇ ਆ ਔਰ ਜਿਹੜੇ ਤੁਸੀਂ ਕਰਮ ਦੇ ਹੈਗੇ ਹੋ, ਤੁਹਾਨੂੰ ਉਸ ਕਰਮ ਤੇ ਪਹੁੰਚਾਉਂਦੇ।
ਦਿੱਲੀ ਦਾ ਮਾਡਲ ਦਿਖਾਉਂਦੇ ਹੁੰਦੇ ਜਿੱਥੇ ਵੀ ਉਹ ਜਾਂਦੇ ਚੋਣ ਪ੍ਰਚਾਰ ਕਰਦੇ ਅਦਰ ਸਟੇਟਾਂ ਦੇ ਵਿੱਚ, ਉਹ ਦਿੱਲੀ ਦਾ ਮਾਡਲ ਨਹੀਂ ਬਚਾ ਪਾਏ ਉਹ।
ਆ ਬਿਲਕੁਲ ਬਿਲਕੁਲ ਦਿੱਲੀ ਦਾ ਮਾਡਲ ਹੈ ਹੀ ਨਹੀਂ ਸੀ, ਇੱਕ ਧੋਖਾ ਸੀ, ਇੱਕ ਫਰੇਬ ਸੀ, ਇੱਕ ਲੋਕਾਂ ਨਾਲ ਇਮੋਸ਼ਨਲੀ ਅਤਿਆਚਾਰ ਸੀ। ਉਹ ਜਿਹੜਾ ਹੈਗਾ ਲੋਕਾਂ ਨੇ ਜੋ ਦੇਖ ਲਿਆ, ਉਹਨਾਂ ਨੂੰ ਉਹਦੇ ਜਿਹੜੇ ਜਿਹੜੇ ਸਥਾਨ ਤੇ ਸੀ ਉਹਨੂੰ।
ਇੱਕ ਸੋਸ਼ਲ ਮੀਡੀਆ ਜਿਹੜਾ ਚੱਲ ਰਿਹਾ ਅ, ਜੋਜੋ ਨੂੰ ਲੈ ਕੇ, ਤੇ ਤੁਹਾਡਾ ਵੀ ਕਹਿੰਦੇ ਜੀ ਇੱਥੋਂ ਅ, ਜੋਜੋ ਹੈ ਜਿਹੜਾ ਬਠਿੰਡੇ ਤੋਂ ਦਾਅਵੇਦਾਰੀ ਪੇਸ਼ ਕਰ ਭਾਜਪਾ ਦੇ ਪ੍ਰਧਾਨ।
ਭਾਰਤੀ ਭਾਰਤੀ ਜਨਤਾ ਪਾਰਟੀ ਦੀ ਪਰੰਪਰਾ ਹੈ, ਇੱਥੇ ਚਾਹ ਪੀਣ ਵਾਲਾ ਵੀ ਪ੍ਰਧਾਨ ਮੰਤਰੀ ਬਣ ਸਕਦਾ ਹੈ, ਕਿਸੇ ਨੂੰ ਸੋਚਣ ਦੀ ਲੋੜ ਨਹੀਂ। ਜਿਹੜੇ ਕੋਈ ਕਾਬਲੀਅਤ ਹੈ, ਕੰਮ ਕਰਨ ਵਾਲੇ ਬੰਦੇ ਹੈ ਜਾਂ ਜਿਨ੍ਹਾਂ ਦਾ ਸਿਸਟਮ ਵਧੀਆ, ਮਤਲਬ ਆਪਦਾ ਪਿਛੋਕੜ ਸਾਫ ਸੁਥਰਾ ਹੈ, ਉਹਨੂੰ ਜਿੱਥੇ ਵੀ ਮਰਜ਼ੀ ਲਿਜਾਇਆ ਜਾ।
ਬਠਿੰਡੇ 'ਚ ਦੋ ਜਗ੍ਹਾ ਤੇ ਅ, ਲੱਡੂ ਵੰਡੇ ਜਾਂਦੇ ਆ, ਪਟਾਕੇ ਪਾਈ ਆ, ਉਹ ਵੀ ਇੱਕ ਪਾਸੇ ਜਿਹੜਾ ਮਾਰ ਉਹਦੇ
ਨਹੀਂ ਨਹੀਂ, ਉੱਥੇ ਲੱ- ਲੱਡੂ ਤਾਂ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਪੰਜਾਹ ਥਾਵਾਂ ਤੇ ਵੰਡੇ ਜਾ ਰਹੇ ਆ ਔਰ ਸਾਰੇ ਭੱਜੇ ਜਾਣੇ ਚਾਹੀਦੇ।
ਮਤਲਬ ਇਕਜੁੱਟ ਨਹੀਂ ਹੋ ਸਕਦੇ ਸਾਰੇ ਇਕੱਠੇ ਹੋ ਕੇ?
ਨਹੀਂ ਨਹੀਂ, ਸਾਰੇ ਇਕਜੁੱਟ ਹੁਣ ਹੁਣ ਅੱਗੇ ਜਾ ਜਾਵਾਂਗੇ, ਇੱਥੇ ਸਾਰੇ ਥੋੜ੍ਹੀ ਜਾਣਗੇ ਨਾਲ, ਉੱਥੋਂ ਵਾਲੇ
ਇਕਜੁੱਟ।
ਸਰ ਕਾਂਗ ਸਰ ਕਾਂਗਰਸ ਤਿੰਨ
ਆਣਗੇ, ਉਧਰ ਗਾਂਹ ਉੱਥੇ ਜਾਣਗੇ ਸਾਰੇ ਅਲੱਗ
ਕੀ ਲੱਗਦਾ ਹੈ ਕਿ ਐਤਕੀ
ਵਾਰੀ ਹੋ ਗਏ, ਪੰਦਰਾਂ ਸਾਲ।
ਅਲੱਗ ਕਰ ਰਹੀ ਹੈ। ਜਿਹੜਾ ਕੁਛ ਉਹਨੇ ਹਿੰਦੁਸਤਾਨ ਦੇ ਵਿੱਚ ਕੀਤਾ ਹੈ, ਉਹਨਾਂ ਨੇ ਸਾਰੇ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਇੱਕ ਆਪਦੇ ਪਰਿਵਾਰ ਦੇ ਵਿੱਚ ਰਾਜਨੀਤੀ ਨੂੰ ਰੱਖਣ ਦੀ ਕੋਸ਼ਿਸ਼ ਕੀਤੀ, ਆਪਦੇ ਪਰਿਵਾਰ ਨੂੰ ਇਕੱਲਾ ਮੋਦੀ ਸਾਹਿਬ ਨੇ ਸਾਰੇ ਹਿੰਦੁਸਤਾਨ ਨੂੰ ਅੱਗੇ ਰੱਖਿਆ ਤੇ ਉਹ ਇਕੱਲੇ ਆਪਦੇ ਪਰਿਵਾਰ ਨੂੰ ਅੱਗੇ ਕਰ ਰਹੇ ਸੀਗੇ, ਲੋਕਾਂ ਨੂੰ ਉਹਨਾਂ ਨੂੰ ਨਕਾਰਤਾ।
ਪੰਜਾਬ ਦੇ ਵਿੱਚ ਵੀ ਪ੍ਰਭਾਵ ਪਊਗਾ ਇਹਦਾ ਜੀ?
ਬਸ ਹੋਰ ਪੰਜਾਬ ਦੇ ਪ੍ਰਭਾਵ ਪਊਗਾ ਨੇ, ਪੈ ਗਿਆ, ਲੋਕਾਂ ਦੇ ਵਿੱਚ ਖੁਸ਼ੀ ਪੈ ਗਿਆ।
ਪੰਜਾਬ ਦੇ ਵਿੱਚ ਵੀ ਪਊਗਾ ਇਹ ਤੁਹਾਡੇ?
ਆਉਣ ਵਾਲੇ ਟਾਈਮ ਦੇ ਭਾਰਤੀ ਜਨਤਾ ਪਾਰਟੀ ਸਰਕਾਰ ਬਣ।
ਸਰਕਾਰ ਹੋਣ ਦੀ ਸੰਭਾਵਨਾ ਹੈ। ਬਾਕੀ ਸਾਰੀਆਂ ਪਾਰਟੀਆਂ ਨੂੰ ਲੋਕ ਦੇਖ ਚੁੱਕੇ ਹੈ। ਕਾਂਗਰਸ ਵੀ ਮੁਕੰਮਲ ਤੌਰ ਤੇ ਦਿੱਲੀ 'ਚ ਹੀ ਨਹੀਂ ਬਲਕਿ ਸਾਰੇ ਇੰਡੀਆ 'ਚੋਂ ਸਾਫ਼ ਹੋ ਚੁੱਕੀ ਹੈ ਔਰ ਅਸੀਂ, ਤੁਸੀਂ ਦੇਖੋਗੇ, ਵੀਹ ਸੌ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਇੱਥੇ ਹਰ ਹਾਲਤ ਬਣੇਗੀ।
ਪੰਜਾਬ ਦੇ
ਪੰਜਾਹ ਪਲੱਸ ਦੇ ਨਜ਼ਦੀਕ ਜਿੱਤ ਪਹੁੰਚ ਗਈ ਹੈ ਔਰ ਇਸ ਦੀ ਭਾਰੀ ਖੁਸ਼ੀ ਹੈ ਸਾਰਿਆਂ ਨੂੰ।
ਪੰਜਾਬ ਦੇ ਕੀ ਹਾਲਾਤ ਨੇ ਆਉਣ ਵਾਲੇ ਸਮੇਂ ਸਤਾਈ ਦੇ ਵਿੱਚ ਪੰਜਾਬ ਦੇ ਕੀ?
ਬਸ ਜੀ, ਦਿੱਲੀ ਜਿੱਤ ਚੁੱਕੀ ਹੈ, ਹੁਣ ਪੰਜਾਬ ਦੀ ਵਾਰੀ ਹੈ, ਸਾਡੀ ਤਿਆਰੀ ਹੈ।
ਹਾਂਜੀ ਮੇਰੇ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਆ ਜੀ, ਮੈਂ ਵੀਨੂ ਗੋਇਲ ਬਠਿੰਡਾ ਤੋਂ, ਮਹਿਲਾ ਮੋਰਚਾ ਤੋਂ, ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਦਿੱਲੀ ਦੀ ਜਿਹੜੀ ਜਿੱਤ ਹੈ, ਉਹ ਸਭ ਤੋਂ ਪਹਿਲਾਂ ਮਹਿਲਾਵਾਂ ਨੂੰ ਮੈਂ ਵਧਾਈ ਦਊਂਗੀ ਕਿ ਜਿੰਨੀਆਂ ਵੀ ਯੋਜਨਾਵਾਂ ਆਈਆਂ, ਨੀਤੀਆਂ ਆਈਆਂ, ਉਹਨਾਂ ਤੋਂ ਖੁਸ਼ ਹੋ ਕੇ ਦਿੱਲੀ ਦੀਆਂ ਮਹਿਲਾਵਾਂ ਨੇ ਜਿਹੜਾ ਫਤਵਾ ਦਿੱਤਾ ਹੈ, ਕਿਉਂਕਿ ਮੇਰੀ ਵੀ ਉੱਥੇ ਪੰਦਰਾਂ ਦਿਨ ਦਾ ਉੱਥੇ ਪ੍ਰਵਾਸ ਸੀਗਾ। ਮੋਤੀ ਨਗਰ ਵਿਧਾਨ ਸਭਾ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਮਹਿਲਾਵਾਂ ਦਾ, ਉੱਥੋਂ ਦੇ ਲੋਕਾਂ ਦਾ, ਔਰ ਬੜੇ ਹੀ ਖੁਸ਼ ਨੇ ਦਿੱਲੀ ਦੇ ਲੋਕ। ਉਹ ਮਾਹੌਲ ਦੇਖ ਕੇ ਅੱਜ ਅਸੀਂ ਇੱਥੇ ਵੀ ਬਠਿੰਡਾ ਦੇ ਫਾਇਰ ਬ੍ਰਿਗੇਡ ਤੇ ਅਸੀਂ ਵੀ ਖੁਸ਼ੀ ਮਨਾ ਰਹੇ ਹਾਂ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਦਿੱਲੀ ਦੀ ਜਿੱਤ ਹੋ ਚੁੱਕੀ ਹੈ, ਹੁਣ ਪੰਜਾਬ ਦੀ ਵਾਰੀ ਹੈ, ਸਾਡੀ ਸਭ ਦੀ ਤਿਆਰੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ।
ਹਾਂਜੀ ਸਰ, ਕੀ ਨਾਮ ਆ ਆਪਣਾ ਅੱਜ?
ਮੈਂ ਭਰਤ ਜਿੰਦਲ ਬਠਿੰਡਾ ਸ਼ਹਿਰ ਤੋਂ। ਅੱਜ ਬਠਿੰਡਾ ਦੇ ਵਿੱਚ ਦਿੱਲੀ ਦੇ ਜੋ ਨਤੀਜੇ ਆਏ ਹੈ, ਉਹ ਕੇਜਰੀਵਾਲ ਜੀ ਨੂੰ ਇਹਦਾ ਕਰਾਰਾ ਜਵਾਬ ਮਿਲਿਆ ਹੈ ਤੇ ਸਾਰੀ ਦਿੱਲੀ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਦਿੱਲੀ ਵਾਸਤੇ ਹੁਣ ਰ- ਤਰੱਕੀ ਦੇ ਰਾਹ ਖੁੱਲ੍ਹ ਗਏ ਹੈ। ਲੋਕਾਂ ਨੇ ਇਹਨਾਂ ਦੀਆਂ ਦਿੱਤੀਆਂ ਸਕੀਮਾਂ ਤੇ ਇੱਕੀ ਸੌ ਰੁਪਏ ਜਿਹੜੀ ਲੋਕਾਂ ਨੂੰ ਲਾਲਚ ਦਿੱਤਾ ਸੀ, ਉਹਨਾਂ ਨੂੰ ਸਾਰਿਆਂ ਨੂੰ ਨਕਾਰ ਕੇ ਵੀ ਦਿੱਲੀ 'ਚ ਭਾਜਪਾ ਦੀ ਸਰਕਾਰ ਬਣਾਈ। ਹੁਣ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਭਾਰਤੀ ਜਨਤਾ ਪਾਰਟੀ ਦੀ। ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਦਿੱਲੀ ਸਰਕਾਰ ਬਣਨ, ਭਾਜਪਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਵਧਾਈ ਦੇਣਾ।
ਇਹਦਾ ਕੋਈ?
ਇਹਦਾ ਬਿਲਕੁਲ ਪੰਜਾਬ ਦੇ ਅਸਰ ਪਊਗਾ ਜੀ। ਭਗਵੰਤ ਮਾਨ ਜੀ ਹੁਣ ਉੱਤੇ ਥੱਲੇ ਝਾਕ ਰਹੇ ਆ, ਉਹਨਾਂ ਨੂੰ ਕਿਤੇ ਭੱਜਣ ਨੂੰ ਰਾਹ ਨਹੀਂ ਮਿਲ ਰਿਹਾ। ਉਹ ਹੁਣ ਦੇਖ ਰਹੇ ਆ ਕਿ ਇਹ ਮੇਰਾ ਬਣੂਗਾ ਕੀ।